ਦੱਸੋ ਕਿਵੇਂ ਕਿੱਥੇ ਉਹ ਕੀ ਕਰਦੇ ਵੈਸੇ ਬੈਠੇ?
ਇਹਨਾਂ ਨੂੰ ਇੱਕ ਪੁਲਿਸ ਬੁਲਾ ਰਹੀ ਸੀ, ਹੈ ਨਹੀਂ ਸੀਗੇ, ਤੇ ਮੈਂ ਤਾਂ ਫਿਰ ਸਗੋਂ ਆਹ ਆਪਣੇ ਗੁਆਂਢੀਆਂ ਨੂੰ ਬੁਲਾਇਆ। ਮੈਂ ਕਿਹਾ ਵੀ ਕਹਿੰਦੇ ਘਰੇ ਕੋਈ ਹੈ ਨਹੀਂ, ਤੁਸੀਂ ਆਇਓ ਨਾਲ।
ਨਹੀਂ, ਜਦੋਂ ਹਾਈ ਕੋਰਟ ਦੇ ਆਰਡਰ ਨੇ ਵੀ ਤੁਸੀਂ ਨੋਟਿਸ ਦੇਣਾ ਬੁਲਾਉਣ ਦਾ, ਹਾਂ
ਫਿਰ ਅਸੀਂ ਤਾਂ ਹੀ ਆਏ ਹਾਂ ਜੀ। ਫਿਰ ਆ ਕੇ ਕੋਈ ਮਿਲੂਗਾ ਤਾਂ ਹੀ ਹੈ ਨਾ। ਇਹ ਆਏ ਨਹੀਂ ਸੀਗੇ।
ਨਹੀਂ, ਕੋਈ ਕੰਪਲੇਂਟ ਕੀ ਹੈ? ਤੁਸੀਂ
ਸਰਚ ਵੀ ਕੀਤੀ ਆ।
ਯਾਰ, ਤੁਸੀਂ ਬਿਨਾਂ ਉਹ ਤੋਂ ਸਰਚ ਵਾਰੰਟ ਤੋਂ ਅੰਦਰ ਵੜੇ ਹੋ।
ਤੁਸੀਂ ਸਾਰਾ ਘਰ
ਤੁਸੀਂ ਸਟੋਰ ਦੇ ਵਿੱਚ ਵੜੇ ਹੋ, ਵੀਡੀਓ ਬਣੀ ਹੋਈ ਆ।
ਮਾਤਾ ਜੀ ਨੂੰ ਨਾਲ ਲੈ ਅਸੀਂ ਇੱਥੇ ਆ ਗੇਟ ਤੇ ਖੜੇ ਆ, ਕਹਿੰਦੇ ਕੋਈ ਹੈ ਨਹੀਂ, ਮੁੜ ਕੇ ਇਹ ਖੜੇ ਸੀ ਅੰਦਰ, ਫਿਰ ਮੈਂ ਇਹਨਾਂ ਨਾਲ ਗੱਲ ਕਰਨ
ਨਹੀਂ, ਠੀਕ ਆ। ਦੇਖੋ, ਪਿਛਲੇ ਅੱਜ ਸਾਰੇ ਪੂਰੇ ਦਿਨ ਤੋਂ ਪੁਲਿਸ ਉਹਨਾਂ ਦਾ ਮਗਰ ਕਰ ਰਹੀ ਹੈ। ਕੋਈ ਉਹਨੇ ਕੋਈ ਕ੍ਰਾਈਮ ਕੀਤਾ ਹੈ, ਉਹ ਸਾਨੂੰ ਦੱਸੋ ਤਾਂ ਸਹੀ ਵੀ ਕੀ ਹੈ, ਕੀ ਦੱਸੋ।
ਤਾਂ ਉਹਨਾਂ ਨੂੰ
ਨਾ ਤਾਂ ਕੋਈ ਦੱਸ ਹੀ ਨਹੀਂ ਰਿਹਾ।
ਉਹ ਤਾਂ ਹੀ ਤਾਂ ਇਹਨਾਂ ਨੂੰ ਮਿਲਣਾ।
ਨਹੀਂ, ਇਹ ਮਿਲਣ ਵਾਲਾ ਸੋਰਸ ਹੈ ਜੀ ਤੁਹਾਡਾ? ਦਸ ਦਸ ਬੰਦੇ ਲੈ ਕੇ ਆ ਰਹੇ ਹੋ ਤੁਸੀਂ, ਗੱਡੀਆਂ ਦੋ ਪੁਲਿਸ ਦੀਆਂ ਲੈ ਕੇ ਆ ਰਹੇ ਹੋ।
ਸਾਰੇ ਖੜੇ ਨੇ, ਗਵਾਂਢੀ ਖੜੇ
ਨਹੀਂ, ਵੀਡੀਓ ਬਣੀ ਆ।
ਦੇ ਦਿਓ, ਹੁਣ ਦੇ ਦਿਓ। ਹੁਣ ਤੁਸੀਂ ਨੋਟਿਸ ਦੇ ਦਿਓ।
ਸਟੋਰ 'ਚ ਜਾ ਕੇ ਕਿਹਨੂੰ ਮਿਲਣਾ ਹੁੰਦਾ?
ਪਰ ਇਹ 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 ਦੇਖੋ, ਦੇ ਦਿਓ।
ਹੁਣ ਖੜੇ ਆ ਜੀ, ਤੁਸੀਂ ਹੁਣ ਨੋਟਿਸ
ਇਹ ਧੱਕਾ ਤੁਸੀਂ ਸ਼ਰੇਆਮ ਕਿਉਂ ਧੱਕਾ? ਚੁਣਿਆ ਹੋਇਆ ਪ੍ਰਧਾਨ ਆ, ਇੱਕ ਸੰਵਿਧਾਨਕ ਅਹੁਦੇ ਤੇ ਬੈਠਾ ਪ੍ਰਧਾਨ ਆ, ਕਿਉਂ ਨਹੀਂ ਧੱਕਾ ਯਾਰ?
ਇਹ ਧੱਕਾ
ਬੁਲਾਓ ਆਪਣਾ, ਉਹ ਕਰਨ।
ਨਹੀਂ, ਅੱਜ ਸਵੇਰ ਦੇ ਕਮੇਟੀ ਸੀਗੇ ਜੀ, ਮਿਲ ਲੈਂਦੇ ਉਹਨਾਂ ਨੂੰ ਉੱਥੇ ਹੀ।
ਸਾਨੂੰ ਤਾਂ ਪਤਾ
ਤੂੰ ਕਮਾਲ ਕਰਦੇ ਹੋ ਜੀ ਤੁਸੀਂ। ਪਿੱਛਾ ਕਰਕੇ ਪੁਲਿਸ ਪਿੱਛਾ ਕਰਕੇ ਗਈ ਆ ਤੀਰਥਰਾਮ ਜੀ ਦੀ ਦੁਕਾਨ ਤੇ।
ਇਹ ਤਾਂ ਦੇਖੋ। ਇਹ ਤਾਂ ਦੇਖੋ ਸ਼ਰੇਆਮ ਧੱਕਾ।
ਨੇ ਤਲਾਸ਼ੀ ਲਈ ਆ, ਕਮਾਲ ਹੋ ਗਈ ਤੁਸੀਂ।
ਨਹੀਂ, ਪਰ ਦੇਖੋ, ਇੱਕ ਸੰਵਿਧਾਨ ਅਹੁਦੇ ਤੇ ਬੈਠਾ ਪ੍ਰਧਾਨ, ਜੇ ਅੱਜ ਉਹਦੇ ਨਾਲ ਪੁਲਿਸ ਉਹ ਵਰਤਾਵਾ ਕਰ ਰਹੀ ਹੈ ਤਾਂ ਫਿਰ ਇਹ ਬੜੀ ਮਾੜੀ ਗੱਲ ਹੈ। ਕਿਹੜੇ ਲੋਕਤੰਤਰ ਹੈ ਜੀ?
ਐਦੂ ਵੱਧ ਐਦੂ ਐਦੂ ਵੱਧ ਮੰਦੀ ਕੀ ਹੋ ਜੂ ਸਰ?
ਕੋਈ ਲੋਕਤੰਤਰ
ਤੁਸੀਂ ਬਿਨਾਂ ਸਰਚ ਵਾਰੰਟ ਤੇ ਸਿੱਧਾ ਸਾਡੇ ਸਟੋਰ 'ਚ ਗਏ ਹੋ, ਸਾਡੇ ਅੰਦਰ ਵੜੇ ਹੋ। ਬਾਏ ਤੁਹਾਡੇ ਕੋਲੇ, ਤੁਸੀਂ ਮੈਨੂੰ ਕਿਹਾ ਕਾਪੀ ਆ ਮੇਰੇ ਕੋਲੇ, ਦਿਖਾਓ ਕਾਪੀ ਤੁਸੀਂ, ਹਾਰਡ ਕਾਪੀ ਦਿਓ ਮੈਨੂੰ।
ਤੁਹਾਡੇ ਕੋਲੇ ਖੜੇ।
ਕਿੱਥੇ ਆ ਸਰਚ ਵਾਰੰਟ ਦੀ?
ਦੇਣਾ ਉਹ ਦੇ ਦਿਓ, ਹੁਣ ਦੇ ਦਿਓ ਨਾ।
ਤੁਸੀਂ ਸਰਚ ਵਾਰੰਟ ਦੀ ਕਾਪੀ ਦਿਓ।
ਤੁਸੀਂ ਸਾਨੂੰ ਦੇ ਦਿਓ ਕਾਪੀ, ਸਾਨੂੰ ਦਿਖਾ ਦਿਓ ਕੀ ਹੈ, ਕਾਪੀ ਦਿਖਾ ਦਿਓ।
ਚਾਹੀਦਾ ਇੱਕ ਵੀ ਉਹਨਾਂ ਨੂੰ ਛੱਡ ਕੇ, ਸਾਰੇ ਡਿਪਾਰਟਮੈਂਟ ਨੂੰ ਛੱਡ ਕੇ ਪ੍ਰਧਾਨੇ ਚੋਰ ਬਣਾ।
ਧੱਕੇਸ਼ਾਹੀ ਧੱਕੇਸ਼ਾਹੀ
ਬੰਦ ਕਰੋ। ਬੰਦ ਕਰੋ।
ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ,
ਪੁਲਿਸ ਪ੍ਰਸ਼ਾਸਨ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ,
ਪੁਲਿਸ ਪ੍ਰਸ਼ਾਸਨ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਧੱਕੇਸ਼ਾਹੀ ਨਹੀਂ ਚਲੇਗੀ,
ਨਹੀਂ ਚਲੇਗੀ, ਨਹੀਂ ਚਲੇਗੀ।
ਗੁੰਡਾਗਰਦੀ ਨਹੀਂ ਚਲੇਗੀ,
ਨਹੀਂ ਚਲੇਗੀ, ਨਹੀਂ ਚਲੇਗੀ।
ਸ਼ਹਿਰ ਦੀਆਂ ਚੋਰੀਆਂ ਤੁਹਾਨੂੰ ਦਿਖ ਨਹੀਂ ਰਹੀਆਂ?
ਨਹੀਂ ਦੇਖ
ਨਹੀਂ ਦਿਖ ਰਹੀਆਂ। ਹੋਰ ਜਿਹੜੇ ਐਡੇ ਐਡੇ ਵੱਡੇ ਵੱਡੇ ਆ ਲੋਕ ਤੁਰੇ ਫਿਰਦੇ ਨੇ, ਕ੍ਰਿਮੀਨਲ ਲੋਕ, ਉਹਨਾਂ ਨੂੰ ਤਾਂ ਫੜ ਨਹੀਂ ਰਹੇ। ਇੱਕ ਚੁਣੇ ਹੋਏ ਪ੍ਰਧਾਨ ਦੇ ਮਗਰ ਪੁਲਿਸ ਅੱਜ ਕਿਵੇਂ ਫਿਰ ਰਹੀ ਆ? ਸ਼ਰਮ ਆਉਣੀ ਚਾਹੀਦੀ ਆ ਜਿਹੜੀ ਝਾੜੂ ਸਰਕਾਰ।
ਗੁੰਡਾਗਰਦੀ ਨਹੀਂ ਚਲੇਗੀ,
ਨਹੀਂ ਚਲੇਗੀ, ਨਹੀਂ ਚਲੇਗੀ।
ਪੁਲਿਸ ਪ੍ਰਸ਼ਾਸਨ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਧੱਕੇਸ਼ਾਹੀ ਧੱਕੇਸ਼ਾਹੀ
ਨਹੀਂ ਚਲੇਗੀ,
ਨਹੀਂ ਚਲੇਗੀ, ਨਹੀਂ ਚਲੇਗੀ।
ਧੱਕੇਸ਼ਾਹੀ
ਹਾਂਜੀ ਪ੍ਰਧਾਨ ਜੀ, ਕੀ ਮਸਲਾ ਜੀ ਇਹ?
ਸਾਹਿਬ, ਇੱਕ ਮਿੰਟ ਲੈ ਲਓ ਲੋਗੋ
ਮਾਈਕ ਲਾ ਲਓ, ਇੱਕ ਮਿੰਟ ਪਕੜਿਓ।
ਹੈ। ਸਰਕਾਰ ਵੱਲੋਂ ਸਾਡੇ ਜਿਹੜੇ ਸੰਵਿਧਾਨਿਕ ਅਹੁਦੇ ਤੇ ਬੈਠਾ ਪ੍ਰਧਾਨ ਆ, ਉਹਨੂੰ ਜਾਣਬੁੱਝ ਕੇ ਤੰਗ ਪਰੇਸ਼ਾਨ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਅੱਜ ਸਾਰਾ ਦਿਨ ਪੁਲਿਸ ਪਹਿਲਾਂ ਤਾਂ ਅ, ਆਪਣੇ ਪ੍ਰਾਈਵੇਟ ਪਲੇਨ ਕਲੋਥਸ ਦੇ ਵਿੱਚ ਉਹ ਉੱਥੇ ਮਿਊਨਿਸਪਲ ਕਮੇਟੀ ਬੈਠੇ ਰਹੇ, ਫਿਰ ਜਿੱਥੇ ਜਿੱਥੇ ਪ੍ਰਧਾਨ ਦੀ ਮੂਵਮੈਂਟ ਸੀ ਉੱਥੇ ਜਾਂਦੇ ਰਹੇ। ਤਾਂ ਅੱਜ ਹੁਣ ਅਖੀਰ ਨੂੰ ਸ਼ਾਮ ਨੂੰ ਐਸਐਚਓ ਸਿਟੀ ਜਿਹੜੇ ਨੇ ਔਰ ਉਹਨਾਂ ਦੇ ਨਾਲ ਪੁਲਿਸ ਪਾਰਟੀ ਨੇ ਉਹਨਾਂ ਦੇ ਘਰ ਦੇ ਵਿੱਚ ਅ, ਬਿਨਾਂ ਕਿਸੇ ਵਾਰੰਟ ਤੋਂ, ਬਿਨਾਂ ਕਿਸੇ ਕੋਈ ਕਾਨੂੰਨੀ ਕਾਗਜ਼ ਤੋਂ ਉਹਨਾਂ ਦੀ ਰੇਡ ਕੀਤੀ ਹੈ, ਸਾਰਾ ਘਰ ਦੀ ਤਲਾਸ਼ੀ ਲਈ ਹੈ ਔਰ ਘਰ ਦੇ ਵਿੱਚ ਉਹਨਾਂ ਦੀਆਂ ਔਰਤਾਂ ਸੀਗੀਆਂ, ਲੇਡੀਜ਼ ਸੀਗੀਆਂ ਔਰ ਅ, ਇਹ ਬਦਸਲੂਕੀ ਵਾਲੀ ਗੱਲ ਨਹੀਂ ਤਾਂ ਹੋਰ ਕੀ ਹੈ? ਤਾਂ ਅੱਜ ਅਸੀਂ ਜਦ ਸਾਨੂੰ ਪਤਾ ਲੱਗਿਆ ਤਾਂ ਅਸੀਂ ਇਮੀਡੀਏਟ ਇੱਥੇ ਆ ਕੇ ਅ, ਇਸ ਘਰ ਦੇ ਕੋਲ, ਇੱਥੇ ਇਹਨਾਂ ਦੇ ਪਰਿਵਾਰਕ ਮੈਂਬਰਾਂ ਕੋਲ ਆ ਕੇ ਖੜੇ ਹੋਏ ਆ ਔਰ ਪੁਲਿਸ ਨੂੰ ਪੁੱਛਿਆ, ਐਸਐਚਓ ਸਾਹਿਬ ਮੌਕੇ ਤੇ ਸੀਗੇ, ਉਹਨਾਂ ਨੂੰ ਪੁੱਛਿਆ ਕਿ ਦੱਸੋ ਅ, ਕੀ ਸ਼ਿਕਾਇਤ ਆ, ਅ, ਸਾਨੂੰ ਪਤਾ ਤਾਂ ਲੱਗੇ ਵੀ ਕਿਉਂ ਤੁਸੀਂ ਇੱਥੇ ਆਏ ਹੋ, ਤੁਹਾਡੇ ਕੋਲ ਕਿਹੜਾ ਕਾਨੂੰਨੀ ਦਸਤਾਵੇਜ਼ ਆ ਜਿਹਦੇ ਨਾਲ ਤੁਸੀਂ ਇੱਥੇ ਘਰ ਦੇ ਵਿੱਚ ਜਿਹੜੀ ਤਲਾਸ਼ੀ ਲਈ ਆ। ਪਰ ਉਹਨਾਂ ਕੋਲ ਕੋਈ ਜਵਾਬ ਨਹੀਂ ਸੀਗਾ। ਇਹ ਹੁਣ ਗੱਲ ਸਾਬਤ ਹੋ ਗਈ ਆ ਕਿ ਇਹ ਸਰਕਾਰ ਜਿਹੜੀ ਆ ਉਹ ਪੋਲੀਟੀਕਲ ਵੈਂਡੇਟਾ ਕਰ ਰਹੀ ਹੈ, ਧੱਕਾ ਕਰ ਰਹੀ ਹੈ। ਸੋ ਇਹਦੀ ਅਸੀਂ ਕੜੇ ਸ਼ਬਦਾਂ 'ਚ ਨਿੰਦਾ ਕਰਦੇ ਆ ਔਰ ਕਾਂਗਰਸ ਪਾਰਟੀ ਇਹ ਇਹ ਜਿਹੜੀਆਂ ਅ, ਮ, ਜਿਹੜੀਆਂ ਅ, ਧੱਕੇਸ਼ਾਹੀਆਂ ਨੇ, ਉਹਨਾਂ ਦੇ ਖਿਲਾਫ ਜਿਹੜੀ ਆ ਉਹ ਘਰ ਨਹੀਂ ਬੈਠੂਗੀ। ਅਸੀਂ ਜੋ ਵੀ ਵੱਧ ਤੋਂ ਵੱਧ ਸਾਡੀ ਪਾਰਟੀ ਹਾਈ ਕਮਾਂਡ ਨਾਲ ਅਸੀਂ ਹੁਣ ਜਲਦੀ ਗੱਲ ਕਰਾਂਗੇ। ਇਹ ਮਸਲਾ ਜਿਹੜਾ ਹੁਣੇ ਸਾਡੇ ਧਿਆਨ ਵਿੱਚ ਆਇਆ ਔਰ ਜੋ ਵੀ ਅਸੀਂ ਅ, ਕਾਨੂੰਨ ਦਾ ਜਿਹੜਾ ਪੱਖ ਆ ਉਹ ਲਵਾਂਗੇ ਔਰ ਉਹਦੇ ਨਾਲ ਨਾਲ ਅਗਰ ਸਾਨੂੰ ਸੰਘਰਸ਼ ਵੀ ਲੜਨਾ ਪਿਆ ਤਾਂ ਅਸੀਂ ਆਪਣੇ ਘਰਾਂ ਚੁੱਪ ਨਹੀਂ ਬੈਠਾਂਗੇ। ਅਸੀਂ ਕੋਈ ਵੀ ਵੱਡੇ ਤੋਂ ਵੱਡਾ ਸੰਘਰਸ਼ ਲੜਨ ਲਈ ਅਸੀਂ ਤਿਆਰ ਹਾਂ, ਸਾਡੇ ਵਰਕਰ ਸਾਥੀ ਤਿਆਰ ਨੇ ਔਰ ਜੋ ਅ, ਪ੍ਰਧਾਨ ਦੇ ਨਾਲ ਅ, ਜਿਹੜੇ ਸਾਡੇ ਐਮਸੀ ਨੇ ਔਰ ਹੋਰ ਸ- ਸਾਡੇ ਕਾਰਕੁਨ ਨੇ ਔਰ ਪੂਰਾ ਸ਼ਹਿਰ ਜਿਹੜਾ ਔਰ ਪਤਾ ਜਿਹੜਾ ਕਿ ਥੋੜੇ ਕੁਝ ਚੰਦ ਬੰਦੇ ਸ਼ਹਿਰ ਦੇ ਵਿੱਚ ਜਿਹੜੇ ਇੱਥੋਂ ਦੇ ਮੰਤਰੀ ਨੇ ਸੋਹਨ ਸਾਹਿਬ, ਉਹਨਾਂ ਨੂੰ ਭੜਕਾ ਰਹੇ ਨੇ, ਉਹਨਾਂ ਨੂੰ ਇਹ ਉਹਨਾਂ ਨੂੰ ਅਮ, ਕਰ ਰਹੇ ਨੇ ਕਿ ਤੁਸੀਂ ਕਿ- ਕੋਈ ਨਾ ਕੋਈ ਪ੍ਰਧਾਨ ਦੇ ਉੱਤੇ ਕਾਰਵਾਈ ਕਰੋ, ਪਰ ਅਸੀਂ ਇਹ ਕਾਰਵਾਈਆਂ ਨਹੀਂ ਹੋਣ ਦਿਆਂਗੇ। ਅਗਰ ਕ- ਪ੍ਰਧਾਨ ਨੇ ਕੋਈ ਗਲਤ ਕੰਮ ਕੀਤਾ ਤਾਂ ਸਾਹਮਣੇ ਲਿਆਉਣ, ਤਾਂ ਫਿਰ ਅਦਰਵਾਈਜ਼ ਕੀ ਆ ਕਿ ਇਹ ਜਿਹੜੀਆਂ ਨਜਾਇਜ਼ ਹਰਕਤਾਂ ਨੇ ਇਹਦੀ ਅਸੀਂ ਬਿਲਕੁਲ ਅਸੀਂ ਬਰਦਾਸ਼ਤ ਨਹੀਂ ਕਰਾਂਗੇ।
ਇਸੇ ਹਾਈ ਕੋਰਟ ਦਾ ਜਿਵੇਂ ਆਰਡਰ ਆਇਆ ਪਿਆ ਦਸ ਦਿਨ ਪਹਿਲਾਂ, ਕਿ ਤੁਹਾਨੂੰ ਲੱਗਦਾ ਵੀ ਉਹਦੇ ਨਾਲ ਵੀ ਆਪਾਂ ਅ, ਅ, ਵੀ ਉਹਦੇ ਨਾਲ ਖਿਲਵਾੜ ਕੀਤਾ ਯਾਰ ਹਾਈ ਕੋਰਟ ਆਰਡਰ ਨਾਲ?
ਨਹੀਂ, ਆਨਰੇਬਲ ਹਾਈ ਕੋਰਟ ਦਾ ਦੇਖੋ ਬਿਲਕੁਲ ਧਿਆਨ ਨਹੀਂ ਰੱਖਿਆ ਜਾ ਰਿਹਾ ਔਰ ਉਹਨਾਂ ਦੇ ਹੁਕਮਾਂ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ ਨੇ। ਮੈਂ ਤਾਂ ਸਮਝ ਨਹੀਂ ਆ ਰਹੀ ਵੀ ਕਾਨੂੰਨ ਨਾਂ ਦੀ ਕੋਈ ਚੀਜ਼ ਹੀ ਨਹੀਂ ਦਿਖਾਈ ਦਿੰਦੀ। ਵੱਡੇ ਵੱਡੇ ਕ੍ਰਿਮੀਨਲ ਲੋਕ ਜਿਹੜੇ ਇੱਥੇ ਰੋਜ਼ ਡਕੈਤੀਆਂ ਚੋਰੀਆਂ ਹੋ ਰਹੀਆਂ ਨੇ, ਕਤਲ ਹੋ ਰਹੇ ਨੇ, ਗੋਲੀਆਂ ਚੱਲ ਰਹੀਆਂ ਨੇ, ਲੋਕਾਂ ਨੂੰ ਧਮਕੀਆਂ ਮਿਲ ਰਹੀਆਂ ਨੇ, ਉਹਨਾਂ ਬਾਰੇ ਤਾਂ ਪ੍ਰ- ਪੁਲਿਸ ਪ੍ਰਸ਼ਾਸਨ ਦਾ ਕੋਈ ਧਿਆਨ ਹੀ ਨਹੀਂ ਹੈਗਾ। ਸਿਰਫ ਸਾਡੇ ਜਿਹੜੇ ਪੋਲੀਟੀਕਲ ਲੋਕ ਨੇ ਉਹਨਾਂ ਨੂੰ ਤੰਗ ਪਰੇਸ਼ਾਨ ਦੀ ਕਰਨ ਦੀ ਇਹ ਜਿਹੜੀ ਆ ਕੋਸ਼ਿਸ਼ ਕੀਤੀ ਜਾ ਰਹੀ ਆ। ਪਹਿਲਾਂ ਸਾਡੇ ਅਮਰੀਸ਼ ਕਾਲੀਆ ਜੀ ਐਮਸੀ, ਉਹਨਾਂ ਨੂੰ ਤੰਗ ਪਰੇਸ਼ਾਨ ਕਰਨ ਦੀ ਕੋਸ਼ਿਸ਼ ਕੀਤੀ, ਉਹਨਾਂ ਤੇ ਐਫ ਆਈ ਆਰ ਦਰਜ ਕੀਤੀ। ਹੁਣ ਪ੍ਰਧਾਨ ਦੇ ਉੱਤੇ ਇਸ ਤਰ੍ਹਾਂ ਦਾ, ਫਿਰ ਪਹਿਲਾਂ ਝੰਡਾ ਜਿਹੜਾ ਵਾ ਉਹਦਾ ਅ, ਜ- ਉਹਦੇ ਤੇ ਪਰਚਾ ਦੇ ਦਿੱਤਾ ਗਿਆ ਪ੍ਰਧਾਨ ਦੇ ਉੱਤੇ।
ਝੰਡੇ ਦਾ ਦੇਤਾ ਜੀ ਪਹਿਲਾਂ।
ਔਰ ਰੋਜ਼ ਕੋਈ ਨਾ ਕੋਈ ਹਰਕਤਾਂ ਜਿਹੜੀਆਂ ਨੇ ਇਹ ਕਰ ਰਹੇ ਨੇ। ਇਹ ਵੈਸਟਡ ਇੰਟਰਸਟ ਨੇ ਔਰ ਕੁਝ ਚੰਦ ਬੰਦੇ ਸ਼ਹਿਰ ਦੇ ਜਿਹੜੇ ਕਿ ਪ੍ਰਧਾਨ ਦੇ ਮਗਰ ਲੱਗੇ ਹੋਏ ਨੇ, ਉਹ ਇਸ ਗੱਲ ਦੇ ਵਿੱਚ ਜਿਹੜੇ ਨੇ ਉਹ ਦੋਸ਼ੀ ਨੇ।
ਕਿਹੜੇ ਅਧਿਕਾਰੀਆਂ ਵੱਲੋਂ ਰੇਡ ਕੀਤੀ ਗਈ ਜੀ?
ਕੋਟਲੀ ਸਾਹਿਬ, ਇਸ ਮਾਮਲੇ 'ਚ ਐਸਐਸਪੀ Khanna ਨੂੰ ਵੀ ਤੁਸੀਂ ਮਿਲੇ ਹੋ ਵੀ ਜਿਹੜੀ ਤੁਹਾਡੀ ਪੁਲਿਸ ਆ ਜਾਂ ਧੱਕਾ ਕਰੀ, ਜਿਵੇਂ ਤੁਸੀਂ ਆਰੋਪ ਲਾ ਰਹੇ ਹੋ?
ਅਸੀਂ ਐਸਐਸਪੀ ਮੈਡਮ ਨੂੰ ਦੋ ਵਾਰ ਮਿਲ ਚੁੱਕੇ ਹਾਂ। ਸਾਡੇ ਮੈਂਬਰ ਪਾਰਲੀਮੈਂਟ ਡਾਕਟਰ ਅਮਰ ਸਿੰਘ ਜੀ ਵੱਲੋਂ ਵੀ ਉਹਨਾਂ ਨਾਲ ਗੱਲ ਕੀਤੀ ਗਈ ਹੈ। ਸਥਾਨਕ ਵਿਭਾਗ ਦੇ ਜਿਹੜੇ ਸਾਡੇ ਉੱਚ ਅਫਸਰ ਨੇ ਚੰਡੀਗੜ੍ਹ ਬੈਠੇ, ਉਹਨਾਂ ਨਾਲ ਵੀ ਗੱਲ ਹੋਈ ਆ ਔਰ ਉਹਨਾਂ ਨੂੰ ਵੀ ਧਿਆਨ ਚ ਲਿਆਂਦੀ ਆ ਕਿ ਇਸ ਤਰ੍ਹਾਂ ਜਿਹੜਾ ਇੱਕ ਚੁਣਿਆ ਹੋਇਆ ਪ੍ਰਧਾਨ ਆ, ਉਹਨੂੰ ਪੁਲਿਸ ਪ੍ਰਸ਼ਾਸਨ ਔਰ ਲੋਕਲ ਐਸਐਚਓ ਲੈਵਲ ਤੇ ਉਹਨੂੰ ਤੰਗ ਪਰੇਸ਼ਾਨ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤੋ ਉਹ ਸਾਰੀਆਂ ਗੱਲਾਂ ਜਿਹੜੀਆਂ ਨੇ ਉਹ ਵੱਡੇ ਅਫਸਰਾਂ ਦੇ ਧਿਆਨ ਵਿੱਚ ਨੇ, ਪਰ ਹਾਲੇ ਤੱਕ ਕੋਈ ਕਿਤੇ ਜੂੰ ਸਰਕਦੀ ਨਜ਼ਰ ਨਹੀਂ ਆ ਰਹੀ ਔਰ ਰੋਜ਼ ਕੋਈ ਨਾ ਕੋਈ ਨਵਾਂ ਕੰਮ ਜਿਹੜਾ ਪੁਲਿਸ ਪ੍ਰਸ਼ਾਸਨ ਦਾ ਦੇਖਣ ਨੂੰ ਮਿਲ ਰਿਹਾ। ਇਹ ਬਹੁਤ ਹੀ ਨਿੰਦਣਯੋਗ ਗੱਲ ਹੈ। ਕਾਨੂੰਨ ਨਾਂ ਦੀ ਕੋਈ ਚੀਜ਼ ਦਿਖਾਈ ਨਹੀਂ ਦੇ ਰਹੀ।
ਇਹ ਕਿਹੜੇ ਕਿਹੜੇ ਅਧਿਕਾਰੀਆਂ ਵੱਲੋਂ ਰੇਡ ਕੀਤੀ ਗਈ ਜੀ? ਇੱਕ ਇਹ ਵੀ ਦੱਸ ਦਿਓ, ਕਿਹੜੇ ਅਧਿਕਾਰੀਆਂ ਵੱਲੋਂ ਅੱਜ ਰੇਡ ਕੀਤੀ ਹੈ, ਕੌਣ ਅਫਸਰ ਆਏ ਸੀ ਅੱਜ?
ਐਸਐਚਓ ਸਿਟੀ ਸੀਗੇ ਜਿਹੜਾ ਕਿ ਉਹ ਤੁਹਾਡੇ ਸਾਹਮਣੇ ਸਿਟੀ ਟੂ ਐਸਐਚਓ, ਉਹ ਇੱਥੇ ਆਏ ਸੀਗੇ ਔਰ ਉਹਨਾਂ ਵੱਲੋਂ ਇਹ ਉਹਨਾਂ ਨੂੰ ਜਿੰਮਾ ਦਿੱਤਾ ਗਿਆ।
ਨਹੀਂ, ਉਹ ਕੀ ਕਹਿ ਰਹੇ ਸੀ, ਉਹ ਕੀ ਕਹਿ ਰਹੇ ਸੀ ਤੁਹਾਨੂੰ?
ਮੈਂ ਤੁਹਾਨੂੰ ਦੱਸਦਾ, ਉਹਨਾਂ ਨੂੰ ਇਸ ਗੱਲ ਦੇ ਲਈ ਸਿਰਫ ਇੱਥੇ ਤਾਇਨਾਤ ਕੀਤਾ ਗਿਆ ਸੌਂਦ ਸਾਹਿਬ ਵੱਲੋਂ ਵੀ ਤੇਰਾ ਇੱਕੋ ਹੀ ਕੰਮ ਹੈ, ਤੈਂ ਕੋਈ ਅਮਨ ਕਾਨੂੰਨ ਦੀ ਸਥਿਤੀ ਨਹੀਂ ਦੇਖਣੀ, ਤੈਂ ਲੋਕਾਂ ਦੀ ਕੋਈ ਜ਼ਿੰਦਗੀ ਦੀ ਸੁਰੱਖਿਆ ਨਹੀਂ ਦੇਖਣੀ, ਤੂੰ ਸਿਰਫ ਪ੍ਰਧਾਨ ਜਿਹੜਾ ਕਮਲਜੀਤ ਸਿੰਘ ਲੱਧੜ ਆ ਉਹਨੂੰ ਕਿਵੇਂ ਨਜਾਇਜ਼ ਫਸਾਉਣਾ ਔਰ ਉਹਨੂੰ ਗ੍ਰਿਫਤਾਰ ਕਰਨਾ, ਉਹਨੂੰ ਕਿਵੇਂ ਸਲਾਖਾਂ ਦੇ ਪਿੱਛੇ ਲੈ ਕੇ ਜਾਣਾ, ਇਹ ਉਹਨੂੰ ਜੁੰਮਾ ਦਿੱਤਾ ਗਿਆ। ਤਾਂ ਉਹ ਆਪਣੀ ਜਿਹੜੀ ਆ ਇਹ ਕੰਮ ਜਿਹੜਾ ਉਹ ਕਰ ਰਿਹਾ।
ਕੋਟਲੀ ਸਾਹਿਬ, ਜੇ ਨਹੀਂ ਹਟਦੇ ਤਾਂ ਅਗਲੀ ਰਣਨੀਤੀ ਕੀ ਹੈ ਤੁਹਾਡੀ?
ਜੋ ਵੀ ਸਾਡੀ ਪਾਰਟੀ ਹਾਈ ਕਮਾਂਡ ਨਾਲ ਗੱਲ ਹੋਊਗੀ ਔਰ ਅਸੀਂ ਅਫਸਰਾਂ ਦੇ ਧਿਆਨ ਵਿੱਚ ਵੀ ਫੇਰ ਲੈ ਕੇ ਆਵਾਂਗੇ ਔਰ ਜੇ ਕੋਈ ਇਹਨਾਂ ਵੱਲੋਂ ਨਾ ਇਸ ਤਰ੍ਹਾਂ ਦੀ ਕੋਈ ਗੱਲ ਕੋਈ ਰੁਕਣ ਦੀ ਕੋਸ਼ਿਸ਼ ਨਾ ਹੋਈ ਤਾਂ ਫੇਰ ਅਸੀਂ ਵੱਡੇ ਤੋਂ ਵੱਡਾ ਸੰਘਰਸ਼ ਜਿਹੜਾ ਉਹ ਕਰਨ ਨੂੰ ਕਾਂਗਰਸ ਪਾਰਟੀ ਅੱਜ ਤਿਆਰ ਆ। ਅਸੀਂ ਬਹੁਤ ਜਲਦੀ ਇਹ ਪ੍ਰੋਗਰਾਮ ਜਿਹੜਾ ਇੱਕ ਦੋ ਦਿਨਾਂ ਦੇ ਵਿੱਚ ਹੀ ਦੇ ਦਿਆਂਗੇ।
ਧੰਨਵਾਦ।
Thank you. ਥੋੜੇ ਪਿੱਛੇ ਆਇਓ, ਬੈਕ ਹੋ ਮਾੜਾ ਜਿਹਾ।
ਪ੍ਰਧਾਨ ਜੀ, ਕਿਸ ਮੋਟਿਵ ਨੂੰ ਜੀ ਕਾਨਫਰੰਸ ਰੱਖੀ ਗਈ ਸੀ ਅੱਜ?
ਇਹ ਕਾਨਫਰੰਸ ਇਸ ਕਰਕੇ ਰੱਖੀ ਗਈ ਹੈ ਜੀ, ਬਿਨਾਂ ਮਤਲਬ ਤੋਂ ਪ੍ਰਧਾਨ ਜੀ ਨੂੰ ਹਰਾਸ਼ ਕੀਤਾ ਜਾ ਰਿਹਾ, ਬਿਨਾਂ ਮਤਲਬ ਤੋਂ। ਅਸੀਂ ਕਈ ਵਾਰੀ ਥਾਣੇ ਜਾ ਚੁੱਕੇ ਹਾਂ, ਸਾਨੂੰ ਜਦ ਵੀ ਕੋਈ ਉਹਨਾਂ ਨੇ ਨੋਟਿਸ ਨਹੀਂ ਦਿੱਤਾ ਤੇ ਹਾਈ ਕੋਰਟ ਹੁਣ ਹਾਈ ਕੋਰਟ ਮਾਣਯੋਗ ਹਾਈ ਕੋਰਟ ਨੇ ਆਰਡਰ ਕੀਤੇ ਨੇ, ਪ੍ਰਾਇਰ ਨੋਟਿਸ ਦਿੱਤਾ ਦਸ ਦਿਨਾਂ ਦਾ, ਉਹਨਾਂ ਨੂੰ ਵੀ ਛਿੱਕੇ ਟੰਗਿਆ ਗਿਆ। ਐਸਐਚਓ ਸਿਟੀ ਟੂ ਸਰਦਾਰ ਹਰਦੀਪ ਸਿੰਘ ਜੀ ਬਿਨਾਂ ਕਿਸੇ ਵਾਰੰਟ ਤੋਂ ਸਾਡੇ ਅੰਦਰ ਵੜੇ ਨੇ, ਸਟੋਰ ਦੇ ਵਿੱਚ ਵੜੇ ਨੇ, ਉਹਦੇ ਵੀਡੀਓ ਕਲਿੱਪ ਬਣਿਆ ਹੋਇਆ। ਅੱਜ ਸਾਡੀ ਮਾਤਾ ਜੀ ਤੇ ਮੈਂ ਅੰਦਰ ਖਾਣਾ ਖਾ ਰਹੇ ਸੀ, ਬੱਚੇ ਸੀਗੇ, ਤਾਂ ਉੱਤੇ ਦੀ ਆ ਕੇ ਇਹ ਕਹਿ ਰਹੇ ਨੇ ਵੀ ਤੁਸੀਂ ਬਾਹਰ, ਤੂੰ ਕਿਉਂ ਨਹੀਂ ਬਾਹਰ ਨਿਕਲਿਆ? ਜਦੋਂ ਹੁਣ ਹੁਣ ਇੱਕ ਮੈਂ ਇੱਕ ਰੋਟੀ ਖਾ ਰਿਹਾ ਆਪਣੀ ਮਾਂ ਦੇ ਨਾਲ ਬੈਠਾ, ਤਾਂ ਕੀ ਗੱਲ ਵੀ ਮੈਂ ਰੋਟੀ ਛੱਡ ਕੇ ਆਵਾਂ? ਜੇ ਕੋਈ ਲੇਡੀਜ਼ ਚਲੀ ਗਈ ਉਹਨੇ ਗੁਨਾਹ ਕਰਤਾ? ਉਹ ਕਹਿੰਦੇ ਤੂੰ ਇਹਨੂੰ ਕਿਉਂ ਭੇਜਿਆ, ਤੂੰ ਕਿਉਂ ਨਹੀਂ ਆਇਆ? ਉੱਤੇ ਦੀ ਮੈਨੂੰ ਦਬਕੇ ਮਾਰਦੇ ਨੇ। ਹੈ ਜੀ, ਅੱਜ ਸਾਡੇ ਮੇਰੇ ਭਰਾ ਦਾ, ਸਾਡਾ ਦੋਨਾਂ ਦਾ ਜਨਮ ਦਿਨ ਸੀ, ਇਹਨਾਂ ਨੇ ਗਿਫਟ ਦਿੱਤਾ ਸਰਕਾਰ ਨੇ, ਜਿਹੜੇ ਕੁਝ ਜਿਨ੍ਹਾਂ ਨੂੰ ਲੜਦੇ ਨੇ, ਜਿਨ੍ਹਾਂ ਨੂੰ ਲੜਦਾ ਵੀ ਇੱਕ ਦਲਿਤ ਬੰਦਾ ਕਿਉਂ ਕੁਰਸੀ ਤੇ ਬਿਠਾਤਾ, ਕਿਉਂ ਕਾਂਗਰਸ ਪਾਰਟੀ ਨੇ ਇੱਕ ਦਲਿਤ ਬੰਦੇ ਨੂੰ ਕੁਰਸੀ ਦੇਤੀ, ਇਹਨਾਂ ਤੋਂ ਜਰ ਨਹੀਂ ਹੋ ਰਿਹਾ ਕੁਝ ਲੋਕਾਂ ਤੋਂ। ਇਸ ਕਰਕੇ ਬਾਰ-ਬਾਰ ਬਿਨਾਂ ਵਜ੍ਹਾ ਤੋਂ, ਨਾ ਕੋਈ ਮੁੱਦਾ ਨਾ ਕੋਈ ਹੋਰ ਆ, ਉਹਨੂੰ ਜਾਣ ਬੁੱਝ ਕੇ ਜਲੀਲ ਕਰਨ ਦੀ ਮਾਰਿਆਂ ਨੇ ਇਹ ਕੰਮ ਕਰ ਰਹੇ ਨੇ। ਅੱਜ ਜਨਮ ਦਿਨ ਸੀਗਾ ਸਾਡਾ, ਖੁਸ਼ੀਆਂ ਮਨਾਉਣੀਆਂ ਦੀ। ਸਾਡੇ ਬੱਚੇ ਆ, ਪ੍ਰਧਾਨ ਜੀ ਦੀ ਬੇਟੀ ਆ, ਉਹ ਰੋਣ ਲੱਗੀ। ਮੈਂ ਕਿਹਾ ਪੁੱਤ ਰੋਣ ਰੋਣ ਦਾ ਕੋਈ ਨਹੀਂ, ਤੇਰੇ ਪਾਪਾ ਨੇ ਕੋਈ ਗੁਨਾਹ ਨਹੀਂ ਕੀਤਾ। ਤੁਸੀਂ ਇਹ ਦੇਖੋ, ਇੱਕ ਪਤਾ ਹੀ ਨਹੀਂ ਲੱਗਦਾ, ਰੋਜ਼ ਨਵੀਂ ਸੱਪ ਕੱਢ ਲੈਂਦੇ ਨੇ, ਕੀ ਸਕੀਮਾਂ ਬਣਾਉਂਦੇ ਨੇ। ਸ਼ਹਿਰ ਦਾ ਤਾਂ ਕੋਈ ਕੰਮ ਅੱਜ ਤੱਕ ਕੀਤਾ ਨਹੀਂ ਇਹਨਾਂ ਨੇ।
ਅੱਜ ਆਫਿਸ ਵੀ ਗਏ ਸੀ?
ਆਫਿਸ ਵੀ ਗਏ ਨੇ ਜੀ, ਆਫਿਸ ਵੀ ਗਏ ਨੇ ਪ੍ਰਧਾਨ ਜੀ ਨੂੰ, ਉੱਥੇ ਵੀ ਇਹਨਾਂ ਨੇ ਉਹ ਕੀਤਾ। ਉਸ ਤੋਂ ਬਾਅਦ ਪ੍ਰਧਾਨ ਜੀ, ਮੈਂ ਤਾਂ ਇਹ ਸੁਣਿਆ, ਮੈਂ ਤਾਂ ਹੈ ਨਹੀਂ ਸੀ, ਆਪਣੇ ਤੀਰਥ ਰਾਮ ਜੀ ਦੀ ਦੁਕਾਨ ਆ ਸੁਦਰਸ਼ਨ ਵਰਮਾ ਜੀ ਦੀ, ਉੱਥੇ ਵੀ ਸੁਣਿਆ ਡੀਐਸਪੀ ਸਾਹਿਬ ਤਲਾਸ਼ੀ ਲੈ ਕੇ ਗਏ ਨੇ ਜੀ। ਦੱਸੋ ਪ੍ਰਧਾਨ ਨੇ ਕਿਹੜਾ ਚੋਰ ਡਾਕਾ ਮਾਰ ਲਿਆ, ਕਿਹੜਾ ਮਰਡਰ ਕਰਤਾ? ਜਿਹੜੇ ਸ਼ਹਿਰ 'ਚ ਇੰਨੇ ਕ੍ਰਾਈਮ ਹੋ ਰਹੇ ਨੇ, ਉਹ ਤਾਂ ਇਹਨਾਂ ਨੂੰ ਦਿਖਦੇ ਨਹੀਂ। ਇੱਕ ਸ਼ਰੀਫ ਬੰਦਾ, ਜੇ ਇੱਕ ਆਮ ਘਰ ਦਾ ਬੰਦਾ ਆ ਕੇ ਬੈਠਾ, ਪ੍ਰਧਾਨ ਦਾ ਘਰ ਦੇਖ ਲਓ ਕਿਹੜਾ ਕਿੱਡੇ ਕੋ ਨੇ ਕੋਠੀਆਂ ਮਹਿਲ ਪਾਏ, ਉਹਨੇ ਚੋਰੀਆਂ ਠੱਗੀਆਂ ਕਰ ਲਈਆਂ ਹੈ ਜੀ। ਇਹ ਤਾਂ ਜਾਣ ਬੁੱਝ ਕੇ ਇਹਨਾਂ ਲੋਕਾਂ ਨੂੰ ਚੁੱਭਦਾ। ਕਾਂਗਰਸ ਪਾਰਟੀ ਦੀ ਦੇਣ ਆ ਅੱਜ ਸ਼ਹਿਰ ਨੂੰ ਪ੍ਰਧਾਨ ਦਲਿਤ ਪ੍ਰਧਾਨ ਬਣਾਇਆ, ਪਹਿਲਾ ਬਣਿਆ ਉੱਨੀ ਸੌ ਬੱਤੀ ਤੋਂ ਬਾਅਦ। ਇਹਨਾਂ ਨੂੰ ਚੁੱਭਦਾ ਲੋਕਾਂ ਨੂੰ ਵੀ ਇਹ ਕਿਉਂ ਬਣਾਤਾ, ਇਹ ਕਿਉਂ ਬੈਠ ਗਿਆ। ਇਹਨਾਂ ਤੋਂ ਜਰ ਨਹੀਂ ਹੁੰਦਾ। ਜਿੱਦਣ ਦਾ ਬੈਠਿਆ ਪ੍ਰਧਾਨ, ਉਹਦੇ ਨਾਲ ਇਹੀ ਕੁਝ ਹੋ ਰਿਹਾ। ਪਹਿਲਾਂ ਝੂਠਾ ਪੰਡ ਪਰਚਾ ਝੰਡੇ ਦਾ ਦੇਤਾ, ਦੱਸੋ ਉਹ ਚ ਕੀ ਗੁਨਾਹ ਪ੍ਰਧਾਨ ਦਾ, ਕੀ ਕਸੂਰ ਹੈ? ਹੁਣ ਵੀ ਕੋਈ ਗੱਲ ਨਹੀਂ, ਹੁਣ ਵੀ ਕੋਈ ਬਾਤ ਨਹੀਂ। ਤੀਏ ਦਿਨ ਪੁਲਿਸ ਰੋਜ਼ ਆ ਜਾਂਦੀ ਆ ਜੀ, ਕਦੇ ਉੱਧਰ ਜੀ ਕਦੇ ਇੱਧਰ। ਸਾਡਾ ਤਾਂ ਜੀਣਾ ਹੀ ਦੁੱਭਰ ਕਰਤਾ ਜੀ ਇਹਨਾਂ ਨੇ। ਹਾਈ ਕੋਰਟ ਦੇ ਆਰਡਰ ਨੇ ਉਹਨਾਂ ਨੂੰ ਵੀ, ਐਸਐਸਪੀ ਮੈਮ ਨੂੰ ਮੈਂ ਫੋਨ ਕੀਤਾ ਵੀ ਮੈਮ ਸਾਡੇ ਘਰੇ ਐਸਐਚਓ ਸਿਟੀ ਟੂ ਬਿਨਾਂ ਸਰਚ ਵਾਰੰਟ ਤੋਂ ਦਾਖਲ ਹੋਏ ਨੇ। ਉਹ ਕਹਿੰਦੇ ਜੀ ਆਉਂਦੇ ਨਹੀਂ। ਮੈਂ ਕਿਹਾ ਸਾਨੂੰ ਤਾਂ ਬੁਲਾਇਆ ਹੀ ਨਹੀਂ, ਸਾਨੂੰ ਤਾਂ ਬੁਲਾਇਆ ਹੀ ਨਹੀਂ ਹੈਗਾ। ਹਾਈ ਕੋਰਟ ਦੇ ਹੁਕਮਾਂ ਨੂੰ ਵੀ ਛਿੱਕੇ ਟੰਗ ਕੇ ਇਹ ਤਾਂ ਹੱਦੇ ਹੋਈ ਪਈ ਆ ਜੀ।
ਹੁਣ ਅਗਲਾ ਰੁਖ ਕੀ ਹੈ ਪ੍ਰਧਾਨ ਦਾ?
ਅਗਲਾ ਰੁਖ ਜੋ ਸਾਡੀ ਕਾਂਗਰਸ ਪਾਰਟੀ ਕਹੂਗੀ, ਜਿਵੇਂ ਕਹੂਗੀ, ਅਸੀਂ ਉਹ ਕਰਾਂਗੇ। ਹੱਦ ਤੋਂ ਵੱਧ ਜੋ ਵੀ ਸਾਤੋਂ ਹੋਊਗਾ ਅਸੀਂ ਕਰਾਂਗੇ। ਪ੍ਰਧਾਨ ਕੋਈ ਚੋਰ ਨਹੀਂ, ਕੋਈ ਡਾਕੂ ਨਹੀਂ ਹੈਗਾ, ਤੁਸੀਂ ਸਾਰੇ ਜਾਣਦੇ ਹੋ, ਸਾਰਾ ਸ਼ਹਿਰ ਜਾਣਦਾ ਪ੍ਰਧਾਨ ਕੀ ਆ। ਇਹ ਕੁਝ ਬੰਦਿਆਂ ਨੂੰ ਹਜਮੇ ਨਹੀਂ ਹੋ ਰਿਹਾ ਵੀ ਪ੍ਰਧਾਨ ਸੀਟ ਤੇ ਬੈਠਾ ਤਾਂ ਬੈਠਾ ਕਿਉਂ ਆ।